ਪਿੰਡ ਮਰੜ ਤੋਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਵੇਂ ਕਿ 50-60 ਫੁੱਟ ਦੀ ਦੂਰੀ ਬਚੀ ਹੈ ਤਾਂ ਪਿੰਡ ਵੱਡੇ ਪੱਧਰ ਦੇ ਉੱਪਰ ਜਦੋਜਹਿਦ ਜਿਹੜਾ ਵਾ ਕਰ ਰਿਹਾ ਹੈ ਤੇ ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਜਿਹੜਾ ਵਾ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਬਾਬਾ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਸ ਤਰੀਕੇ ਦੇ ਨਾਲ ਪਿੰਡ ਵਾਸੀ ਜਾਂ ਸੰਪਰਦਾਵਾਂ ਵੱਖ-ਵੱਖ ਤਰ੍ਹਾਂ ਤੇ ਨਾਲ ਜਿਹੜਾ ਵੱਡਾ ਸਹਿਯੋਗ ਮਿਲ ਰਿਹਾ, ਤਾਂ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਤੇ ਜਿਹੜਾ ਪਿੰਡ ਨੂੰ ਬਚਾਉਣ ਲਈ ਬਹੁਤ ਵੱਡੇ ਪੱਧਰ ਤੇ ਮਹਾਂਪੁਰਖ ਵੀ ਲੱਗੇ ਹੋਏ ਆ।
ਜੀ।
ਇਸ ਟਾਈਮ ਤੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਬਾਬਾ ਸਿੰਘ ਜੀ ਆਪ ਤੋੜੇ ਚੁੱਕ ਚੁੱਕ ਕੇ ਤੇ ਲਾਉਣ ਡਏ ਆ, ਨਾਲ ਸੰਗਤਾਂ ਦੇ ਲਾਉਣ ਡਏ ਆ। ਪਹਿਲਾਂ ਸਵੇਰੇ ਸੰਗਤਾਂ ਹੋਰ ਵੀ ਆਈਆਂ ਸੀ, ਉਹ ਵੀ ਸਵੇਰ ਦੀਆਂ ਲੱਗੇ ਨੇ ਤਰਨਤਾਰਨ ਸਾਹਿਬ ਵਾਲੇ, ਬਾਬੇ ਸੁਰ ਸਿੰਘ ਵਾਲਿਆਂ ਦੇ, ਉਹ ਸਾਰੇ ਫੌਜ ਹੁਣ ਚਲੇ ਗਏ। ਹੁਣ ਬਾਬਾ ਜੀ ਲੱਗੇ ਆ, ਬਾਬਾ ਜੀ ਰਾਤ ਨੂੰ 12-1 ਦਾ ਟਾਈਮ ਲਾਉਣਗੇ। ਇਸ ਦਿਨ ਜਿੰਨਾ ਚਿਰ ਤੋੜੇ ਸੰਗਤਾਂ ਆਉਂਦੀਆਂ ਰਹੀਆਂ, ਓਨਾ ਚਿਰ ਇਹ ਮਿਹਨਤ ਕਰਨੀ ਪੈਣੀ ਆ। ਇਹ ਪਹਿਲਾਂ ਵੀ ਤੋੜੇ ਬੜੇ ਲਾਉਂਦੇ ਰਹੇ ਆ, ਬੰਨ੍ਹਦੇ ਰਹੇ ਆ ਪਿੱਛੇ ਵੀ। ਤੇ ਕੱਲ੍ਹ ਦੇ ਆਏ ਆ, ਬਾਹਰ ਗਏ ਤੇ ਕੈਨੇਡਾ ਦੇ, ਤੇ ਕੱਲ੍ਹ ਦੇ ਆ ਕੇ ਮੁੱਠਾਂ ਦੇ ਲਾਗੇ ਉੱਥੇ ਟੁੱਟਾ ਸੀ ਬੰਨ੍ਹ ਤੇ ਉੱਥੇ ਬੰਨ੍ਹਦੇ ਰਹੇ ਆ। ਉਹ ਵੀ ਉਸੇ ਤਰ੍ਹਾਂ ਮੁਕੰਮਲ ਹੋ ਗਿਆ। ਮਤਲਬ ਥੋੜ੍ਹਾ ਟੁੱਟਾ ਸੀ ਉੱਥੋਂ ਪਹਿਲਾਂ ਤੇ ਜ਼ਿਆਦਾ ਟੁੱਟਾ ਜਿਹੜਾ ਉਹ ਤਾਂ ਨਹੀਂ ਗਾ। ਤੇ ਇਹਨਾਂ ਨੇ ਮਹਾਂਪੁਰਖਾਂ ਨੇ, ਬਾਬੇ ਸੁੱਖਾ ਸਿੰਘ ਜੀ ਦੀ ਮਿਹਨਤ ਬਹੁਤ ਤਗੜੀ ਆ। ਤੇ ਨਾਲ ਸੰਗਤਾਂ ਲਾ ਲਾ ਕੇ ਤੇ ਇੰਨੀ ਆਸ ਰੱਖਦੇ ਆ ਵੀ ਇਹ ਜਿਹੜਾ ਵਾ ਇਹ ਮੁਕੰਮਲ ਕਰ ਦਾਂਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਲਾ ਦਾਂਗੇ।
ਨੌਜਵਾਨਾਂ ਦੇ ਵਿੱਚ ਜੋਸ਼ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਮਹਾਂਪੁਰਖ ਆਏ ਨੇ, ਤੇ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸਮਾਂ ਲੱਗੂ ਹੋਰ?
ਥੋੜ੍ਹਾ ਜੇ ਸਾਰੀ ਸੰਗਤ ਤਾਂ ਲੱਗੀ ਨਾ ਜੀ, ਫਿਰ ਦੋ ਚੌਂ ਦਿਨਾਂ 'ਚ ਇਹ ਕਰ ਦੇਣਾ ਕੰਮ। ਅਤੇ ਜੇ ਉਹ ਮਤਲਬ ਵੀ ਜ਼ਿਆਦਾ ਕੰਮ ਹੋਇਆ ਤਾਂ ਫਿਰ ਉਹ ਬਈ ਹੋਰ ਉੱਧਰ ਵੀ ਸਭਰਾਵਾਂ ਵਾਲੇ ਵੀ ਲੱਗਿਆ 100-200 ਬੰਦਾ। ਜੀ। ਫਿਰ ਬਾਊਪੁਰ ਵਾਲਾ ਘਲਾਈ ਸੰਗਤ ਉੱਧਰ। ਸਾਰੇ ਬੰਨੇ ਧਿਆਨ ਰੱਖਦੇ ਆ ਨਾ ਵੀ ਇੱਕ ਬੰਨੇ ਵੀ ਨਹੀਂ ਨਾ। ਜੀ। ਤੇ ਕੋਈ ਨਹੀਂ, ਸਵੇਰੇ ਮਹਾਰਾਜ ਕਿਰਪਾ ਕਰੇ ਤੇ ਸਵੇਰੇ ਅਸੀਂ ਗ੍ਰੇਡ ਲਾਵਾਂਗੇ। 15-20 ਬੰਦੇ ਗ੍ਰੇਡ ਬੰਨ੍ਹਣ ਵਾਲੇ ਲੱਗੇ ਸਾਡੇ। ਜੀ। ਨਾਲ ਗ੍ਰੇਡ ਗਰੂਡ ਮਿਲ ਗਏ। ਜੀ। ਤੇ ਸਾਰਾ ਮਹਾਰਾਜ ਕਿਰਪਾ ਕਰੇ ਬਾਬਾ, ਇੱਕ ਜ਼ਿਆਦਾ ਸਹਿਯੋਗ ਗੁਰੂ ਅਰਜਨ ਸਾਹਿਬ ਦਾ, ਬਿਲਕੁਲ। ਗੁਰੂ ਗ੍ਰੰਥ ਸਾਹਿਬ ਦਾ। ਜੀ। ਵੀ ਜੇ ਉਹ ਮਹਾਰਾਜ ਕਿਰਪਾ ਕਰੇ, ਸਾਰੀਆਂ ਸੰਗਤਾਂ ਵੀ ਆ ਜਾਂਦੀਆਂ। ਜੀ। ਤੇ ਇਹ ਵੀ ਆਖੇ ਲੱਗ ਜਾਂਦਾ।
ਬਿਲਕੁਲ।
ਇਹ ਵੀ ਪਰਾਂ ਜਾ ਸਕਦਾ ਵਾ, ਇਹਨੂੰ ਕਿੱਡੀ ਗੱਲ ਹੈ, ਤੇ ਮਹਾਰਾਜ ਗਾੜੀ ਤੇ ਕੋਈ ਸ਼ੈ ਹੀ ਵੱਡੀ ਹੁੰਦੀ। ਗੁਰੂ ਸਾਹਿਬ ਜਿਹੜੇ ਆ ਉਹ ਕੰਮ ਕਰ ਸਕਦੇ ਸਾਰਾ, ਤੇ ਨਾਲ ਸੰਗਤਾਂ ਨੇ ਸਹਿਯੋਗ ਕਰਨ ਡਈਆਂ, ਸੰਗਤਾਂ ਵੀ ਬਹੁਤ ਜ਼ਿਆਦਾ, ਸਾਰੇ ਜਿੰਨਿਆਂ ਨੂੰ ਕਿਸੇ ਨੂੰ ਦਰਦ ਮਹਿਸੂਸ ਹੁੰਦਾ, ਜੀ। ਉਹ ਸਾਰੇ ਲੱਗੇ ਜਾਂਦੇ ਆ।
ਕਿਉਂਕਿ ਜਿਸ ਤਰੀਕੇ ਨਾਲ ਨੌਜਵਾਨਾਂ ਜੋਸ਼ ਦੇਖ ਰਹੇ ਹਾਂ, ਪਰ ਜੇਕਰ ਸਿੱਧਾ ਆਪਾਂ ਦੇਖਿਆ ਜਾਵੇ ਕਿ ਜਿਹੜੀ ਸਾਹਮਣੇ ਬੂਟੀ ਹੈ, ਚਾਹੇ ਮੰਨ ਲਓ ਆਪਣੇ ਸਾਹਮਣੇ ਚੀਜ਼, ਉਹਨੂੰ ਕਟਿੰਗ ਕੀਤੀ ਜਾਵੇ ਕਿਸ ਤਰੀਕੇ ਨਾਲ, ਉਸ ਤਰੀਕੇ ਦਾ ਉਪਰਾਲਾ ਕੀਤਾ ਜਾ ਰਿਹਾ ਕੋਈ?
ਉਹ ਤੇ ਸਰਕਾਰਾਂ ਗਾੜੀ ਅੱਗੇ ਵੀ ਬੇਨਤੀ ਕਰਦੇ, ਸਾਰੇ ਸਿੰਘ ਕਰਦੇ ਆ, ਇੱਥੋਂ ਪਿੰਡ ਵਾਲੇ ਵੀ ਕਰਦੇ ਆ ਵੀ ਥੱਲੇ ਉਧਰਲੀ ਝਰੀ ਵੱਜ ਜਾਵੇ ਗਾਂਹ ਸਿੱਧਾ। ਜੀ। ਦਰਿਆ ਜਿਹੜਾ ਉਹਨੂੰ ਹੋ ਜਾਏ ਤੇ ਇੱਧਰ ਢਾਹ ਵੱਜ ਜਾਵੇ, ਪਰ ਉਹ ਇਸ ਟਾਈਮ ਤੇ ਉਹ ਵੀ ਨਹੀਂ ਲੱਗ ਸਕਦੀ। ਜੀ। ਪਾਣੀ ਜ਼ਿਆਦਾ ਵਾ।
ਪਾਣੀ ਜ਼ਿਆਦਾ।
ਪਾਣੀ ਜ਼ਿਆਦਾ, ਪਾਣੀ ਸੁੱਕੇ ਤੋਂ ਉਹਨਾਂ ਗਾੜੀ ਬੇਨਤੀ ਆ ਵੀ ਉਹ ਝਰੀ ਮਾਰ ਕੇ ਸਿੱਧਾ ਕਰ ਦੇਣ ਉਹਨੂੰ ਤੇ ਇੱਧਰ ਦਰਿਆ ਦਾ ਪਾਣੀ ਘਟ ਜਾਵੇ ਤੇ ਉੱਧਰਲਾ ਸਹਿਯੋਗ, ਪਰ ਇਸ ਟਾਈਮ ਤੇ ਉਹ ਵੀ ਨਹੀਂ ਕੰਮ ਚੱਲਦਾ, ਉਹ ਡਿਪਟੀ ਨਾਲ, ਐਸਐਸਪੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ। ਮੈਂ ਕਿਹਾ ਉਹਦੀ ਝਰੀ ਵੱਜ ਜਾਵੇ। ਉਹ ਆਂਹਦੇ ਪਏ ਅਜੇ ਉਧਰ ਮਸ਼ੀਨ ਨਹੀਂ ਜਾਣੀ, ਉਧਰ ਲੰਘਿਆ ਨਹੀਂ ਜਾਣਾ, ਪਾਣੀ ਜ਼ਿਆਦਾ, ਉੱਥੇ ਵੀ ਪਾਣੀ ਹੈਗਾ, ਉਹਦੇ ਵਿੱਚ ਵੀ ਪਾਣੀ ਹੈ, ਉਹ ਫੇਰੀ 'ਚ ਵੀ। ਤੇ ਵੀ ਉੱਥੇ ਲੰਘਣੀ ਨੇ, ਥੋੜ੍ਹਾ ਪਾਣੀ ਸੁੱਕ ਜੂਗਾ, ਫੇਰ ਉਹਦਾ ਪ੍ਰਬੰਧ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ। ਜਿਸ ਤਰੀਕੇ ਨਾਲ ਬਾਈ ਹੁਣਾਂ ਨਾਲ ਗੱਲਬਾਤ ਕਰ ਰਹੇ ਸੀ ਕਿ ਵੱਡੇ ਪ੍ਰਬੰਧ ਚੱਲ ਰਹੇ ਨੇ। ਇੱਕ ਵਾਰ ਫੇਰ ਮੈਂ ਕੈਮਰਾਮੈਨ ਕੋਲ ਲਾਗੋਂ ਹੀ ਦਿਖਾਇਆ ਜਾਣ ਤਸਵੀਰਾਂ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਵਾ ਸੰਗਤ ਜਿਹੜਾ ਵਾ ਇਸ ਵਕਤ ਸੇਵਾ ਕਰ ਰਹੀ ਹੈ ਤੇ ਨੌਜਵਾਨ ਪਿੰਡ ਦੇ ਵੀ ਦੇਖ ਸਕਦੇ ਹੋ, ਇਲਾਕਾ ਨਿਵਾਸੀ ਨੇ, ਸੰਪਰਦਾ, ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਵੀ ਜਿਹੜਾ ਵਾ ਵੱਡੇ ਪੱਧਰ ਦੇ ਉੱਪਰ ਜਿਹੜਾ ਸੰਘਰਸ਼ ਕੀਤਾ ਜਾ ਰਿਹਾ ਹੈ। ਤਾਂ ਤੋੜੇ ਜਿਹੜੇ ਲਗਾ ਕੇ ਜਿਹੜਾ ਇਸ ਨੂੰ ਬੰਨ੍ਹ ਨੂੰ ਜਿਹੜਾ ਵਾ ਕਿ ਕੰਟਰੋਲ ਕੀਤਾ ਜਾ ਰਿਹਾ ਕਿ ਜਿਹੜਾ ਮਿੱਟੀ ਥੱਲੇ ਡਿੱਗ ਰਹੀ ਹੈ ਉਸ ਨੂੰ ਬਚਾਅ ਜਿਹੜਾ ਕੀਤਾ ਜਾਵੇ।
ਟਰਾਲੀਆਂ ਦੇ ਵਿੱਚ ਇਹਨਾਂ ਨੇ ਲਾਈਆਂ ਆਪਦੇ ਵੱਲੋਂ, ਸਾਰਾ ਕੁਝ ਕੀਤਾ।
ਆਪਣਾ ਦਿਲਬਾਗ ਜੀ, ਦਿਲਬਾਗ।
ਚੰਗਾ ਭਾਜੀ, ਫਿਰ ਅਸੀਂ ਚੱਲੇ। ਚੰਗਾ ਬੇਟਾ, ਮਿਹਰਬਾਨੀ ਬੇਟਾ, ਬਹੁਤ ਬਹੁਤ ਧੰਨਵਾਦ ਤੇਰਾ।
ਆ ਜਾਓ ਜਦੋਂ।
ਆ।